ਮੈਨੂੰ ਤਿਰਾਸੀ ਵਿੱਚ ਸਹਾਇਕ ਰਾਗੀ ਵਜੋਂ ਡਿਊਟੀ ਮਿਲੀ ਹਰਿਮੰਦਰ ਸਾਹਿਬ। ਫਿਰ ਅਕਾਲ ਤਖਤ ਸਾਹਿਬ ਤੇ ਮੇਰੀ ਡਿਊਟੀ ਲੱਗੀ। ਸਹਾਇਕ ਰਾਗੀ ਸੀ ਮੈਂ ਭਾਈ ਗੁਰਸ਼ਰਨ ਸਿੰਘ ਦਾ। ਉੱਥੇ ਫਿਰ ਅਸੀਂ kirtan ਕਰਦੇ ਹੁੰਦੇ ਸੀ, ਸਵੇਰੇ kirtan, ਸ਼ਾਮ ਸੰਗਤ ਬਹੁਤ ਇਕੱਠੀ ਹੁੰਦੀ ਹੁੰਦੀ ਸੀ। ਇੱਕ ਜੂਨ ਨੂੰ ਕਾਫੀ ਸਵੇਰੇ ਸਵੇਰੇ ਕਾਫੀ ਗੋਲੀ ਗੋਲੀ ਚੱਲੀ। ਚਲੋ ਅਸੀਂ ਤਾਂ ਆਪਣਾ ਡਿਊਟੀ ਕਰਕੇ ਆਪਣੇ ਪਿੱਛੇ ਕੁਆਟਰ ਜਿਹਾ ਅਸੀਂ ਉੱਥੇ ਬੈਠੇ ਸੀ। ਚਾਰ ਜੂਨ ਨੂੰ ਜਦ ਅਸੀਂ kirtan ਸ਼ੁਰੂ ਕੀਤਾ, ਸਾਢੇ ਚਾਰ ਵਜੇ ਮੇਰੀ ਡਿਊਟੀ, ਸਾਢੇ ਚਾਰ ਤੋਂ ਲਗਭਗ ਛੇ, ਸਾਢੇ ਛੇ ਵਜੇ ਤੱਕ kirtan ਹੁੰਦਾ ਸੀ। ਜਦ ਸਾਢੇ ਚਾਰ ਵਜੇ ਪਹਿਲਾਂ ਇੱਕ ਸ਼ਬਦ ਪੜ੍ਹਿਆ, ਫਿਰ ਛੱਕਾ ਪੜ੍ਹਿਆ, ਹਰ ਅੰਮ੍ਰਿਤ ਭਿੰਨੇ ਲੋਇਣਾ। ਸਹਾਇਕ ਰਾਗੀ ਨੇ ਪੜ੍ਹਨਾ ਹੁੰਦਾ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ, ਆਸਾ ਮਹੱਲਾ ਪਹਿਲਾ ਵਾਰ ਸ਼ਲੋਕਾਂ ਨਾਲ ਸ਼ਲੋਕ ਵੀ ਮਹੱਲੇ ਪਹਿਲੇ ਕੇ ਲਿਖੇ, ਟੁੰਡੇ ਅਸ ਰਾਜੇ ਕੀ ਧੁਨੀ ਬਲਿਹਾਰੀ ਗੁਰ ਆਪਣੇ ਸ਼ੁਰੂ ਕਰਨਾ ਉਹਨੂੰ। ਹਾਲੇ ਬਾਜੇ ਦੀ ਸੁਰ ਤੇ ਮੈਂ ਉਹ ਸੁਣ ਕੇ ਇੱਕ ਕਿਹਾ, ਇੱਕ ਸਿਰਫ ਇੱਕ ਕਿਹਾ, ਓੰਕਾਰ ਨਹੀਂ ਹਲੇ ਕਿਹਾ। ਬਸ ਉੱਪਰਲੇ ਗੁੰਬਜ ਨੂੰ ਕਈ ਬੰਬ ਵੱਜੇ, ਧਾੜ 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 ਆ ਗਏ। ਅਸੀਂ ਫਿਰ ਉੱਠ ਕੇ ਜਦੋਂ ਉੱਪਰੋਂ ਕਈ ਕਿੰਕਰਾਂ ਜਿਹੀਆਂ ਸਾਡੇ ਤੇ ਡਿੱਗਣੀਆਂ ਸ਼ੁਰੂ ਹੋ ਗਈਆਂ। ਮੈਂ ਕਿਹਾ ਐਵੇਂ ਕੋਈ ਸਿਰ 'ਚ ਨਾ ਇੱਟ ਉੱਟ ਵੱਜੇ, ਅਸੀਂ ਅੰਦਰ ਚਲੇ ਗਏ। ਅੰਦਰ ਜਾ ਕੇ ਬੈਠੇ ਰਹੇ। ਅੱਠ ਨੌ ਵਜੇ ਮਹਾਂਪੁਰਖ ਆਏ ਭੋਰੇ ਚੋਂ ਬਾਹਰ, ਰਾਗੀ ਸਿੰਘੋ kirtan ਕੀਤਾ ਅੱਜ? ਰਾਗੀ ਸਿੰਘ ਕਹਿਣ ਲੱਗਾ ਮਹਾਰਾਜ ਵੀ ਉਹ ਬਾਹਰ ਇੰਨਾ ਧੂੰਆਂ ਧਾਰ ਹੋ ਗਿਆ, ਗੋਲਾ ਜੇ ਚੱਲ ਗਏ ਅਸੀਂ। ਫਿਰ ਕਹਿੰਦੇ ਭਾਈ ਸਰਸਾ ਨਦੀ ਪਾਰ ਕਰਕੇ ਦਸਵੇਂ ਪਾਤਸ਼ਾਹ ਨੇ ਰਾਗੀ ਸਿੰਘਾਂ ਤੋਂ ਆਸਾ ਦੀ ਵਾਰ ਲਵਾਈ ਸੀ। ਤੁਸੀਂ ਰਾਗੀ ਹੋ, ਤੁਹਾਡਾ ਕੰਮ kirtan ਕਰਨਾ, ਤੁਹਾਨੂੰ ਮੈਂ ਹੋਰ ਕੋਈ ਡਿਊਟੀ ਨਹੀਂ ਲਾਉਂਦਾ, kirtan ਨਾ ਛੱਡਿਓ, ਜਦ ਪ੍ਰਕਾਸ਼ ਹੈ ਤਾਂ kirtan ਕਰੋ। ਫੇਰ ਅਸੀਂ ਉਹ ਅੱਠ ਵਜੇ ਆਸ ਦੀ ਵਾਰ ਫੇਰ ਦੁਬਾਰਾ ਲਾਈ ਦਸ ਵਜੇ ਤੱਕ। ਸ਼ਾਮ ਨੂੰ ਸੋਦਰ ਲਾਇਆ, ਪੰਜ ਤਰੀਕ ਨੂੰ ਫੇਰ ਪ੍ਰਕਾਸ਼ ਹੋ ਗਿਆ, ਫੇਰ ਆਸਾ ਦੀ ਵਾਰ ਲਾਈ। ਫੇਰ ਅਸੀਂ ਬਹਿ ਜਾਂਦੇ ਸੀ ਪਾਠ ਕਰਨ ਬਸ, ਬਈ ਜਾਂ ਪ੍ਰਸ਼ਾਦਾ ਛਕ ਲਓ ਜਾਂ ਆਰਾਮ ਕਰ ਲਓ। ਸ਼ਾਮ ਨੂੰ ਅਸੀਂ ਫੇਰ ਸੋਦਰ ਲਾਇਆ। ਫਿਰ ਸ਼ਾਮ ਨੂੰ ਕਾਫੀ ਗਹਿ ਗੱਚ ਜੰਗ ਸ਼ੁਰੂ ਹੋ ਗਈ। ਰਾਤ ਨੂੰ ਫਿਰ ਉਦਣ ਯਾਦ ਹੈ ਮੈਨੂੰ, ਕਹਿੰਦੇ ਜਦ ਤੱਕ ਪ੍ਰਕਾਸ਼ ਹੋਣਾ ਉਦੋਂ ਤੱਕ ਤੂੰ kirtan ਕਰਨਾ, ਪਰ ਤੁਹਾਡੀ ਡਿਊਟੀ kirtan ਵਾਲਿਆਂ ਦੀ ਇਹੀ ਹੈ। ਕਿਆ ਛੇ ਜੂਨ ਨੂੰ ਫਿਰ ਪ੍ਰਕਾਸ਼ ਨਾ ਹੋਇਆ ਭਾਈ, ਉੱਥੇ ਇੰਨਾ ਗੋਲਾ ਬੰਬ, ਪਾਲਕੀ ਨੂੰ ਸਵੇਰੇ ਬੰਬ ਵੱਜ ਗਿਆ, ਪਾਲਕੀ ਉੱਡ ਗਈ ਸ਼ਸਤਰਾਂ ਵਾਲੀ। ਫਿਰ ਇੰਨਾ ਧੂੰਆਂ ਹੀ ਧੂੰਆਂ, ਕਈ ਕਹਿਣਗੇ ਤੂੰ ਦੇਖਿਆ? ਮੈਂ ਕਿਹਾ ਇੰਨੇ ਧੂੰਏ 'ਚ ਤੁਸੀਂ ਦੇਖ ਕੇ ਦੇਖਿਓ ਤਾਂ ਮਿੱਟੀ ਘੱਟਾ ਇੰਨਾ ਉੱਡਦਾ ਸੀ ਤੇ ਧੂੰਆਂ ਇੰਨਾ ਉੱਡਦਾ ਸੀ, ਕੀ ਦੀਂਹਦਾ ਉੱਥੇ। ਅਸੀਂ ਕਿਹਾ ਜੀ ਹੁਣ ਪ੍ਰਕਾਸ਼ ਤਾਂ ਅੱਜ ਹੋਇਆ ਨਹੀਂ। ਕਹਿੰਦੇ ਫਿਰ ਠੀਕ ਆ, ਤੁਸੀਂ ਆਪਣੇ ਜਾ ਕੇ ਬੈਠੋ ਭਾਈ, ਆਰਾਮ ਕਰੋ ਹੁਣ ਕੁਆਟਰਾਂ 'ਚ, ਹੋਰ ਕੀ ਕਰ ਸਕਦੇ ਆ। ਨਹੀਂ ਪ੍ਰਕਾਸ਼ ਹੋਇਆ ਵੀ ਉਹ ਇਹ ਹੁੰਦਾ ਵੀ ਕਈ ਕਹਿਣਗੇ ਅੱਖੀਂ ਡਿੱਠਾ ਹਾਲ, ਇਹ ਕੋਈ ਛਪਾਰ ਦਾ ਮੇਲਾ ਨਹੀਂ ਵੀ ਅੱਖੀਂ ਡਿੱਠਾ ਹਾਲ ਹੁੰਦਾ ਉੱਥੇ। ਜਦ ਇੰਨੀਆਂ ਗੋਲੀਆਂ ਤੇ ਬੰਬ ਚੱਲਦੇ ਹੁੰਦੇ ਉੱਥੇ ਅੱਖੀਂ ਡਿੱਠਾ ਹਾਲ ਕਾਹਦਾ ਸੀ? ਅੱਖਾਂ ਦੇਖ ਸਕਦੀਆਂ ਕਿਤੇ? ਅੱਜ ਤਾਂ ਚੁੱਪ ਚਪੀਤੇ ਆ ਕੇ ਭਾਈ ਆਪਣੇ ਬਹਿ ਕੇ ਵਾਹਿਗੁਰੂ ਵਾਹਿਗੁਰੂ ਕਰੀ ਗਏ।
ਜਦ ਕਰਫਿਊ ਟੁੱਟਾ, ਅਸੀਂ ਬਾਹਰ ਆ ਕੇ ਦੱਸਿਆ ਮਿਲਟਰੀ ਨੂੰ ਬਈ ਅੰਦਰ ਅਸੀਂ ਰਾਗੀ ਹਾਂ। ਉਹ ਕਹਿੰਦੇ ਵੀ ਠੀਕ ਆ, ਆਪਣਾ I D ਦਿਖਾਓ। ਜੁੱਤੀ ਮੇਰੇ ਪਾਈ ਹੋਈ ਸੀ। ਅਸੀਂ ਵੀ ਆਈਡੀਆਂ ਤਾਂ ਹੁਣ ਕਿੱਥੇ, ਸਾਡਾ ਸਮਾਨ ਤਾਂ ਸਾਰਾ ਸੜ ਗਿਆ ਅੰਦਰ। ਅਸੀਂ ਕਿਹਾ ਵੀ ਕਮੇਟੀ ਵਾਲਿਆਂ ਨੂੰ ਪੁੱਛ ਲਓ ਤੁਸੀਂ, ਵੀ ਇਹਨਾਂ ਨੂੰ ਸਾਰਾ ਪਤਾ ਹੀ ਹੈ। ਨਾ ਹੀ ਮੰਨਣ ਭਾਈ। ਉਦੋਂ ਲੌਂਗੋਵਾਲ ਸਾਹਿਬ ਹੁੰਦੇ ਸੀ, ਉਹਨਾਂ ਨੇ ਜਥੇ ਨੂੰ ਸਾਡੀ ਸਿਫਾਰਿਸ਼ ਕੀਤੀ ਵੀ ਇਹ ਲਾਉਣਾ ਚਾਹੀਦਾ ਸੰਤਾਂ ਜਥਾ। ਅਸੀਂ ਕਿਹਾ ਜਾਂ ਲੌਂਗੋਵਾਲ ਨੂੰ ਪੁੱਛ ਲਓ। ਉਹ ਫਿਰ ਇੱਕ ਮਿਲਟਰੀ ਵਾਲਾ ਕਹਿੰਦਾ ਲੌਂਗੋਵਾਲ is peaceful, ਕਹਿੰਦਾ ਇਹ ਆਦਮੀ ਠੀਕ ਹੈ, ਇਨਕੋ ਜਾਣੇ ਦੋ। ਉਦੋਂ ਅਸੀਂ ਦੋ singh ਫਿਰ ਬਾਹਰ ਆ ਗਏ। ਬਾਹਰ ਆ ਕੇ ਅਸੀਂ ਆਪਣੇ ਭਾਈ ਸ਼ਹਿਰ ਆ ਕੇ ਮੈਂ ਉੱਥੋਂ ਦੀ ਬਦਲੀ ਕਰਾ ਕੇ ਪਟਿਆਲੇ ਆ ਗਿਆ। ਪਟਿਆਲੇ ਆ ਕੇ ਮੈਂ ਆਪਣਾ kirtan ਸ਼ੁਰੂ ਕਰਤਾ। ਹੌਲੀ ਹੌਲੀ ਮਹਾਰਾਜ ਦੀ ਮਹਾਂਪੁਰਖਾਂ ਨੇ ਮੈਨੂੰ ਪੰਜ ਜੂਨ ਰਾਤ ਨੂੰ ਇੱਕ ਬਚਨ ਕੀਤਾ ਸੀ, ਕਹਿੰਦੇ ਤੂੰ ਤੈਨੂੰ ਨਹੀਂ ਹੁੰਦਾ ਕੁਛ, ਤੂੰ ਜ਼ਿੰਦਗੀ ਭਰ ਨਾ ਪ੍ਰਚਾਰ ਕਥਾ kirtan ਜ਼ਰੂਰ ਕਰਿਆ ਕਰੀਂ। ਕਹਿੰਦੇ ਇਹ ਚੰਗਾ ਮਹਾਰਾਜ ਦੀ ਕਿਰਪਾ ਹੁੰਦੀ ਆ ਜੇ ਆਪਾਂ kirtan ਕਰੀਏ, ਪ੍ਰਚਾਰ ਕਰੀਏ। ਮੈਂ ਕਿਹਾ ਜੀ ਮੈਨੂੰ ਕਥਾ ਆਉਂਦੀ ਤਾਂ ਹੈ ਨਹੀਂ ਇੰਨੀ, ਸਿੱਖੀ ਤਾਂ ਬਥੇਰੀ ਆ। ਕਹਿੰਦੇ ਕੋਈ ਨਹੀਂ, ਤੂੰ ਜੇ ਸ਼ੁਰੂ ਕਰੇਂਗਾ ਕਥਾ ਆਪੇ ਆ ਜਾਊਗੀ ਤੈਨੂੰ। ਫਿਰ ਪਟਿਆਲੇ ਹੈੱਡ ਗ੍ਰੰਥੀ ਛੁੱਟੀ ਚ ਲੈ ਗਿਆ। ਸਤਾਸੀ ਚ ਦਾਸ ਨੇ ਉੱਥੇ ਪਹਿਲੀ ਵਾਰ ਕਥਾ ਸ਼ੁਰੂ ਕੀਤੀ। ਉੱਨੀ ਸੌ ਸਤਾਸੀ ਤੋਂ ਲੈ ਕੇ ਦੋ ਹਜ਼ਾਰ ਚਾਰ ਤੱਕ ਪਟਿਆਲੇ 'ਚ ਹੀ ਕਥਾ ਕੀਤੀ, ਗੁਰਦੁਆਰਾ ਮੋਤੀ ਬਾਗ ਸਾਹਿਬ, ਦੁੱਖ ਨਿਵਾਰਨ ਸਾਹਿਬ। ਚਾਰ ਵਿੱਚ ਫਿਰ ਦਾਸ ਬਾਹਰ ਆਉਣਾ ਸ਼ੁਰੂ ਹੋਇਆ। ਮਲੇਸ਼ੀਆ ਪਹਿਲੀ ਮੇਰੀ ਫੇਰੀ ਮਲੇਸ਼ੀਆ ਦੀ ਰਹੀ। ਉਦੋਂ ਬਾਅਦ ਫਿਰ ਸਾਰਿਆਂ ਥਾਵਾਂ ਦੇ ਉੱਤੇ ਕੈਨੇਡਾ, ਅਮਰੀਕਾ, ਇੰਗਲੈਂਡ। ਫਿਰ ਸੰਗਤ ਕਹਿੰਦੀ ਜੇ ਗੁਰੂ ਗ੍ਰੰਥ ਸਾਹਿਬ ਦੀ ਕਥਾ ਰਿਕਾਰਡ ਕਰਦੇ ਹੋ ਤਾਂ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਕਥਾ ਇਹ ਫਿਰ ਯੂ ਐਸ ਏ ਦੀ ਸੰਗਤ ਨੇ ਜ਼ਿੰਮੇਵਾਰੀ ਲਈ। ਸਾਰਾ ਇੰਤਜ਼ਾਮ ਉਹਨਾਂ ਨੇ ਕਰਕੇ ਇਹ ਸਾਰਾ ਜਿਹੜਾ ਖਰਚਾ ਯੂ ਐਸ ਏ ਦੀ ਸੰਗਤ ਨੇ ਲਿਆ। ਘੱਟੋ ਘੱਟ ਸਵਾ ਕੁ ਲੱਖ ਡਾਲਰ ਸਾਡਾ ਮੋਟਾ ਮੋਟਾ ਖਰਚਾ ਜਾਇਆ। ਉੱਦਾਂ ਤੇ ਫਿਰ ਜੇ ਸਾਰਿਆਂ ਨੂੰ।